ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅ, ਰਾੜਾ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਅੱਜ ਸੰਤ ਬਾਬਾ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਵਿਖੇ ਅੱਜ ਅੱਖਾਂ ਦਾ ਤੇ ਜਨਰਲ ਸਰਜਰੀ ਦਾ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਮਹਾਰਾਜ ਵੱਲੋਂ ਹੁਕਮ ਹੈ ਕਿ ਆਪਣੇ ਇਲਾਕੇ ਦੀ ਸੰਗਤ ਦਾ ਵੱਧ ਤੋਂ ਵੱਧ ਜਿੰਨਾ ਆਪਾਂ ਵਧੀਆ ਅ, ਇਲਾਜ ਕਰ ਸਕਦੇ ਹਾਂ ਨੋਮੀਨਲ ਰੇਟਾਂ ਤੇ ਔਰ ਬਹੁਤ ਹੀ ਵਧੀਆ ਇਲਾਜ ਦੀ ਇੱਥੇ ਸੁਵਿਧਾ ਹਸਪੀਟਲ ਦੇ ਵਿੱਚ ਅਵੇਲੇਬਲ ਨੇ। ਤੇ ਅੱਜ ਵੀ ਸਾਡੇ ਕੋਲੇ ਆਈਜ਼ ਤੇ ਜਨਰਲ ਸਰਜਰੀ ਦੇ ਅਪਰੋਕਸੀਮੇਟ ਸੌ ਤੋਂ ਪਲੱਸ ਪੇਸ਼ੈਂਟ ਇੱਥੇ ਪਹੁੰਚੇ, ਜਿਨ੍ਹਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਤੇ ਅੱਜ ਸਭ ਤੋਂ ਵੱਡੀ ਗੱਲ ਇਹ ਹੈ ਕਿ ਤਿੰਨ ਸਰਜਰੀਆਂ ਰੈਗੂਲਰ ਕੈਂਪ ਦੇ ਵਿੱਚ ਹੀ ਕਰੀਆਂ ਗਈਆਂ ਜੋ ਜੋ ਅੱਜ ਦਾ ਸੀ। ਤੇ ਦੂਸਰਾ ਆਪਣਾ ਇੱਥੇ ਹਸਪੀਟਲ ਦੇ ਵਿੱਚ ਜਿਹੜੀ ਫੈਸਿਲਿਟੀ ਹੈ, ਉਹ ਆਰਥੋ ਦੇ ਡਾਕਟਰ ਨੇ ਡਾਕਟਰ ਹਰਪ੍ਰੀਤ ਸਿੰਘ ਗਿੱਲ, ਆਈ ਦੇ ਡਾਕਟਰ ਏਪੀ ਸਿੰਘ ਜੀ ਨੇ ਔਰ ਸਰਜਰੀ ਦੇ ਡਾਕਟਰ ਡਾਕਟਰ ਰਿੱਕੀ ਸਹਿਗਲ ਨੇ ਔਰ ਡੈਂਟਲ ਦੇ ਡਾਕਟਰ ਜਿਹੜੇ ਨੇ ਡਾਕਟਰ ਅਭਿਨਵ ਜਨੇਜਾ ਜੀ ਨੇ ਔਰ ਗੈਨੀ ਦੇ ਡਾਕਟਰ ਮਨਦੀਪ ਕੌਰ ਨੇ। ਇਹ ਸਾਰੇ ਹੀ ਬਹੁਤ ਵੱਡੇ ਹਸਪੀਟਲਾਂ ਚੋਂ ਇੱਥੇ ਡਾਕਟਰ ਆਏ ਨੇ, ਜਿਹੜੇ ਇੱਥੇ ਸਾਰੇ ਅ, ਆਪਣੇ ਇਲਾਕੇ ਦੀ ਸੇਵਾ ਕਰ ਰਹੇ ਨੇ। ਬਹੁਤ ਹੀ ਨੋਮੀਨਲ ਤੇ ਅਸੀਂ ਰੇਟਾਂ ਤੇ ਇੱਥੇ ਕਰ ਰਹੇ ਹਾਂ।
ਆਪਣੇ ਹਸਪਤਾਲ ਦੀ ਰੈਨੋਵੇਸ਼ਨ ਹੋਈ ਆ, ਕੀ ਕੀ ਹੋਰ ਸਹੂਲਤਾਂ ਇੱਥੇ ਮੁਹੱਈਆ ਕਰਵਾਈਆਂ ਗਈਆਂ ਨੇ ਬਾਬਾ ਜੀ ਵੱਲੋਂ?
ਬਾਬਾ ਜੀ ਵੱਲੋਂ ਇੱਥੇ ਦੇਖੋ, ਪਹਿਲਾਂ ਤਾਂ ਸਭ ਤੋਂ ਇਹ ਹੈ ਵੀ ਕੋਵਿਡ ਦੇ ਵਿੱਚ ਬਾਬਾ ਜੀ ਨੇ ਉਸ ਟਾਈਮ ਇਹ ਹਸਪੀਟਲ ਰੈਨੋਵੇਟ ਕਰਕੇ ਖੋਲ੍ਹਿਆ ਗਿਆ। ਕੋਵਿਡ ਦੇ ਵਿੱਚ ਸਾਰੇ ਹੀ ਇੱਥੇ ਜਿੰਨੇ ਵੀ ਪੇਸ਼ੈਂਟ ਆਏ ਨੇ, ਉਹਨਾਂ ਦਾ ਫ੍ਰੀ ਇਲਾਜ ਕਰਿਆ ਗਿਆ। ਔਰ ਦੂਸਰਾ ਹੁਣ ਇੱਥੇ ਸੁਵਿਧਾ ਅ, ਜਿੰਨੇ ਵੀ ਮੈਂ ਡਾਕਟਰ ਸਾਹਿਬ ਦੇ ਨਾਮ ਲਏ ਨੇ ਤੇ ਇਹ ਸਾਰੇ ਅ, ਜੋ ਇੱਥੇ ਮੈਡੀਕਲ ਦੇ ਲਈ ਚੱਲਦੇ ਨੇ ਉਹ ਗਿਣਾਏ ਨੇ। ਉਸ ਤੋਂ ਇਲਾਵਾ ਅਲਟਰਾਸਾਊਂਡ ਦਾ, ਐਕਸ-ਰੇ ਦਾ ਤੇ ਇਸ ਤੋਂ ਬਾਅਦ ਵੀ ਅਪ੍ਰੈਲ ਤੋਂ ਅਸੀਂ ਇੱਥੇ ਸਿਟੀ ਸਕੈਨ ਦਾ ਵੀ ਸਟਾਰਟ ਕਰ ਰਹੇ ਹਾਂ, ਵੀ ਜਿਹੜੇ ਲੋਕਾਂ ਨੂੰ ਕਿ ਲੁਧਿਆਣੇ ਜਾਣਾ ਪੈਂਦਾ ਸੀ ਜਾਂ ਚੰਡੀਗੜ੍ਹ ਜਾਣਾ ਪੈਂਦਾ ਸੀ ਜਿਹੜੇ ਕੰਮ ਲਈ, ਉਹ ਹੁਣ ਇਸ ਏਰੀਏ ਦੇ ਵਿੱਚ ਵੀ ਉਹ ਸੁਵਿਧਾ ਅਵੇਲੇਬਲ ਹੋਏਗੀ।
ਸਰ, ਕੀ ਕੈਂਪ ਦੌਰਾਨ ਲੋੜਵੰਦਾਂ ਨੂੰ ਜਿਹੜੀਆਂ ਦਵਾਈਆਂ ਨੇ ਉਹ ਮੁਫਤ ਮੁਹੱਈਆ ਕਰਵਾਈਆਂ ਗਏ- ਜਾਂਦੀਆਂ ਨੇ?
ਹਾਂਜੀ, ਬਿਲਕੁਲ। ਕੈਂਪ ਦੇ ਦੌਰਾਨ ਜਿੰਨੇ ਵੀ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਜਾਂਚ ਦੇ ਨਾਲ ਦਵਾਈਆਂ ਵੀ ਅਸੀਂ ਮੁਫਤ ਸਾਰੀ ਇੱਥੇ ਉਹਨਾਂ ਦੀ ਸੇਵਾ ਕਰਦੇ ਹਾਂ। ਤੇ ਦੂਸਰੇ ਕੈਂਪ ਵੀ ਸਾਡੇ ਕਾਫੀ ਪਿੰਡਾਂ ਦੇ ਵਿੱਚ ਅਸੀਂ ਲਗਾਏ ਨੇ, ਜਿਵੇਂ ਇੱਥੇ ਸੁਲਤਾਨਪੁਰ, ਦਬੁਰਜੀ, ਕੱਦੋਂ ਤੇ ਦੂਸਰਾ ਸਿਆੜ ਤੇ ਇਹ ਕਾਫੀ ਪਿੰਡਾਂ ਦੇ ਨਾਮ ਨੇ ਵੀ ਰਾਮਪੁਰ ਵੀ, ਜਿਹੜੇ ਅਸੀਂ ਕੈਂਪ ਰੈਗੂਲਰ ਚੱਲਦੇ ਨੇ। ਵੀ ਅੱਗੇ ਵੀ ਮਹਾਰਾਜ ਵੱਲੋਂ ਹੁਕਮ ਹੈ ਵੀ ਪਿੰਡਾਂ 'ਚ ਜਾ ਜਾ ਕੇ ਤੁਸੀਂ ਕੈਂਪ ਲਗਾਓ, ਲੋਕਾਂ ਦੀ ਸੇਵਾ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ।
ਕਈ ਵਾਰ ਸਰ ਸਰਜਰੀ ਕਰਵਾਉਣੀ ਹੁੰਦੀ ਆ ਤੇ ਲੋਕੀ ਡਰਦੇ ਨੇ ਵੀ ਸਾਡੇ ਖਰਚੇ ਬਹੁਤ ਹੋਣਗੇ, ਤੇ ਸਰਜਰੀ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸਹੂਲਤਾਂ ਦੇ ਰਹੇ ਹੋ, ਕੀ ਮੁਹੱਈਆ ਕਰਵਾ ਰਹੇ ਹੋ?
ਦੇ- ਦੇਖੋ, ਪਹਿਲੀ ਤਾਂ ਇਹ ਹੈ ਵੀ ਸਰਜਰੀ ਅਸੀਂ ਬਹੁਤ ਹੀ ਨੋਮੀਨਲ ਰੇਟ ਤੇ ਵੀ ਇੱਥੇ ਅਸੀਂ ਕਰਦੇ ਹਾਂ।
ਅਗਰ ਕੋਈ ਸਾਡੇ ਕੋਲੇ ਲੋੜਵੰਦ ਆ ਜਾਂਦਾ, ਇਦਾਂ ਦਾ ਕੋਈ ਪਿੰਡ ਦਾ ਸਾਡੇ ਕੋਈ ਮੈਂਬਰ ਜਾਂ ਸਰਪੰਚ ਸਾਹਿਬ ਜਾਂ ਕੋਈ ਹੋਰ ਸਾਨੂੰ ਇਹੋ ਜਿਹਾ ਕੋਈ ਕਰਦੇ ਨੇ ਕਿ ਇਹ ਪੇਸ਼ੈਂਟ ਨੂੰ ਵਿਚਾਰਾ ਅਫੋਰਡ ਨਹੀਂ ਕਰਦਾ, ਤਾਂ ਮਹਾਰਾਜ ਵੱਲੋਂ ਹੁਕਮ ਹੈ ਕਿ ਅਸੀਂ ਉਹਨੂੰ ਵੀ ਅੱਛੇ ਵੀ ਡਿਸਕਾਊਂਟ ਜਿੰਨਾ ਦੇ ਸਕਦੇ ਹਾਂ, ਜੋ ਸਾਡਾ ਖਰਚਾ ਆਉਂਦਾ ਉਸ ਤੋਂ ਅਸੀਂ ਨੀਚੇ ਵੀ ਸਰਜਰੀਆਂ ਕਰ ਦਿੰਦੇ ਹਾਂ।
ਮੁੱਖ ਸਰਜਰੀਆਂ ਕਿਹੜੀਆਂ ਕਿਹੜੀਆਂ ਹੋ ਰਹੀਆਂ ਨੇ?
ਦੇਖੋ, ਇੱਥੇ ਅਪਰੋਕਸੀਮੇਟ ਇੱਕ ਸਾਲ ਦੇ ਅੰਦਰ ਢਾਈ ਸੌ ਤੋਂ ਜ਼ਿਆਦਾ ਸਾਡੇ ਵੀ ਜਿਹੜੀਆਂ ਸਰਜਰੀਆਂ ਗੋਡਿਆਂ ਤੇ ਹਿੱਪ ਰਿਪਲੇਸਮੈਂਟ ਦੀਆਂ ਹੋ ਚੁੱਕੀਆਂ ਨੇ। ਡੇਢ ਸੌ ਦੇ ਕਰੀਬ ਜਨਰਲ ਸਰਜਰੀਆਂ, ਜਿਵੇਂ ਆ ਗਦੂਦਾਂ ਦੀਆਂ ਹੋ ਗਈਆਂ, ਸਟੋਨ ਦੀਆਂ ਹੋ ਗਈਆਂ, ਪੱਥਰੀ ਦੀਆਂ ਹੋ ਗਈਆਂ, ਜਿੰਨੀਆਂ ਵੀ ਇਹ ਸਰਜਰੀਆਂ ਹੋ ਚੁੱਕੀਆਂ ਨੇ ਤੇ ਸੌ ਤੋਂ ਪਲੱਸ ਸਾਡੇ ਜਿਵੇਂ ਦੰਦਾਂ ਦੇ ਇੰਪਲਾਂਟ ਦੇ ਨੇ, ਉਹ ਵੀ ਹੋ ਚੁੱਕੇ ਨੇ ਜੀ ਇੱਥੇ। ਅੱਜ ਸਾਨੂੰ ਐਨ ਬੀ ਐਚ ਦਾ ਸਰਟੀਫਿਕੇਟ ਮਿਲਿਆ, ਜਿਹੜਾ ਕੁਆਲਿਟੀ ਦੇ ਰਿਲੇਟਡ ਹਸਪੀਟਲ ਦੇ ਹੁੰਦਾ। ਸਭ ਤੋਂ ਵੱਡੀ ਪ੍ਰਾਪਤੀ ਤਾਂ ਅੱਜ ਦੀ ਇਹ ਹੈ ਜੀ ਵੀ ਇਹ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਸਰਟੀਫਿਕੇਟ ਮਿਲਿਆ ਹੈ ਪਹਿਲਾਂ ਸਾਰਿਆਂ ਨੂੰ, ਪਰ ਰੂਰਲ ਏਰੀਆ ਦੇ ਵਿੱਚ ਇਹ ਪੰਜਾਬ ਦਾ ਮੈਨੂੰ ਲੱਗਦਾ ਕਿ ਫਸਟ ਹਸਪੀਟਲ ਹੈ ਜਿਹਨੂੰ ਇਹ ਸਰਟੀਫਿਕੇਟ ਮਿਲਿਆ ਅੱਜ। ਤੇ ਮੈਂ ਇੱਥੇ ਵੀ ਮਹਾਰਾਜ ਜੀ ਦਾ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਵੀ ਜਿੱਥੇ ਧੰਨਵਾਦ ਕਰਦਾ, ਜਿਨ੍ਹਾਂ ਦੀ ਇਹ ਰੈਨੋਵੇਟ ਹਸਪੀਟਲ ਚੱਲ ਰਿਹਾ ਹੈ। ਤੇ ਇੱਥੇ ਡਾਕਟਰ ਸਾਡੇ ਹੈੱਡ ਨੇ ਜਿਹੜੇ ਸੀ ਉਹ ਡਾਕਟਰ ਹਰਪ੍ਰੀਤ ਸਿੰਘ ਗਿੱਲ ਜੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਸਰਟੀਫਿਕੇਟ ਨੂੰ ਅਚੀਵ ਕਰਨ ਲਈ ਵੀ ਸਾਰੀ ਮਿਹਨਤ ਕਰੀ ਹੈ ਜੀ। ਬਾਕੀ ਮੈਂ ਸਾਰੇ ਹਸਪੀਟਲ ਦੇ ਜਿੰਨਾ ਸਟਾਫ ਹੈ, ਟੀਮ ਹੈ ਡਾਕਟਰ ਸਾਹਿਬ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਦੇਖੋ, ਇਹ ਸਾਰੇ ਇਹ ਉਹਦਾ ਸਾਰਾ ਜਿੰਨਾ ਵੀ ਇਹ ਸਿਸਟਮ ਹੈ, ਜਿੰਨਾ ਵੀ ਇੱਥੇ ਸਾਰਾ ਕੁਝ ਚੱਲ ਰਿਹਾ ਹੈ, ਉਹ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਕਿਰਪਾ ਦੁਆਰਾ ਹੀ ਚੱਲ ਰਿਹਾ ਹੈ। ਉਹਨਾਂ ਦੇ ਇਹ ਵਿਜ਼ਨ ਕਰਕੇ ਹੀ ਇਹ ਹਸਪੀਟਲ ਦੇ ਵਿੱਚ ਇੰਨਾ ਕੁਝ ਜੋ ਵੀ ਆਪਣਾ ਹੋ ਰਿਹਾ ਹੈ, ਉਹ ਮਹਾਰਾਜ ਦੇ ਆਪ ਦੇਖ ਰੇਖ ਦੇ ਅੰਡਰ ਹੀ ਉਹ ਸਾਰਾ ਕੁਝ ਕਰਵਾ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਮਹਾਰਾਜ ਦਾ, ਜਿਨ੍ਹਾਂ ਨੇ ਸੰਗਤ ਲਈ ਇੰਨਾ ਵੀ ਜ਼ਿਆਦਾ ਵੀ ਉਹ ਸੇਵਾ ਲਈ ਕਰ ਰਹੇ ਨੇ।
ਵਿੱਚ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਰਜਰੀ ਅਤੇ ਆਈ ਦੇ ਪੇਸ਼ੈਂਟਸ ਆਏ, ਜਿਨ੍ਹਾਂ ਨੂੰ ਅਸੀਂ ਫ੍ਰੀ ਚੈੱਕਅਪ ਕੀਤਾ ਅਤੇ ਫ੍ਰੀ ਮੈਡੀਸਨ ਦਿੱਤੀਆਂ। ਸਾਡੇ ਕੋਲ ਪੇਸ਼ੈਂਟ ਘੱਟੋ ਘੱਟ ਸੌ ਦੇ ਉੱਤੋਂ ਅਸੀਂ ਓ ਪੀ ਡੀ 'ਚ ਦੇਖੇ। ਫਿਰ ਉਹ ਤੋਂ ਬਾਅਦ ਇੱਕ ਚਾਰ ਪੇਸ਼ੈਂਟ ਵੀ ਆਪਰੇਸ਼ਨ ਕੀਤੇ ਕਿ ਜਿਹੜੇ ਕਿ ਪੇਸ਼ੈਂਟ ਬੜੇ ਖੁਸ਼ ਨੇ ਇੱਥੇ ਅਤੇ ਸਾਰਿਆਂ ਦਾ ਫ੍ਰੀ ਇਲਾਜ ਵੀ ਕੀਤਾ।
ਕਿਹੜੇ ਕਿਹੜੇ ਆਪਰੇਟ ਕੀਤੇ ਜਾਂਦੇ ਨੇ ਜੀ?
ਇੱਥੇ ਇੱਕ ਅਸੀਂ ਅੱਜ ਬ੍ਰੈਸਟ ਅਬਸੈਸ ਕੀਤਾ। ਪੇਸ਼ੈਂਟ ਨੂੰ ਕਿਸੇ ਨੇ ਡਰਾਤਾ ਕਿ ਬ੍ਰੈਸਟ ਦੀ ਤੁਹਾਡੇ ਛਾਤੀ 'ਚ ਗੱਠ ਹੈ, ਇਹ ਕੈਂਸਰ ਹੈ। ਫਿਰ ਅਸੀਂ ਪੇਸ਼ੈਂਟ ਨੂੰ ਚੈੱਕ ਕੀਤਾ, ਪੇਸ਼ੈਂਟ ਦੇ ਰਿਲੇਟਿਵ ਦੇ ਸਾਹਮਣੇ ਹੀ ਉਹਨੂੰ ਦਿਖਾਇਆ ਵੀ ਇਹ ਗੱਠ ਨਹੀਂ ਹੈਗੀ ਹੈ, ਪੀਕ ਹੈਗੀ ਹੈ, ਮਵਾਦ ਹੈ ਅਤੇ ਪੇਸ਼ੈਂਟ ਨੂੰ ਤਸੱਲੀ ਦਿੱਤੀ। ਨਾ ਅਸੀਂ ਉਹਦੇ ਕੋਈ ਹੋਰ ਅੱਗੇ ਜਾਂਚਾਂ ਦੇ ਪੈਸੇ ਖਰਚਵਾਏ ਅਤੇ ਅਸੀਂ ਉਹਨੂੰ ਚੀਰਾ ਦੇ ਕੇ ਫਰੀ ਵਿੱਚ ਉਹਦਾ ਇਲਾਜ ਕੀਤਾ। ਪੇਸ਼ੈਂਟ ਬੜਾ ਖੁਸ਼ ਹੈ। ਦੂਸਰੀ ਅੱਜ ਪਿੱਤੇ ਦੀ ਪੱਥਰੀ ਕੀਤੇ ਆਪਰੇਸ਼ਨ ਦੂਰਬੀਨ ਨਾਲ ਅਤੇ ਉਹ ਵੀ ਬੜਾ ਖੁਸ਼ ਹੈ ਪੇਸ਼ੈਂਟ, ਕਹਿੰਦਾ ਵੀ ਸਾਨੂੰ ਇੱਥੇ ਬੜੀ ਸੁਵਿਧਾ ਚੰਗੀ ਤਰ੍ਹਾਂ, ਰੂਰਲ ਸੈਂਟਰ ਬੜੀ ਸੁਵਿਧਾ ਮੁਸ਼ਕਿਲ ਹੁੰਦੀ ਹੈ ਮਿਲਣੀ, ਅਤੇ ਜਿਹੜੀ ਸੁਵਿਧਾ ਅਸੀਂ ਇੱਥੇ ਸਾਰੀ ਹੋ ਸ਼ਹਿਰ ਵਾਲੀ ਸੁਵਿਧਾ ਸੈਂ ਰੂਰਲ ਏਰੀਆ 'ਚ ਇੱਥੇ ਦੇ ਰਹੇ ਹਾਂ ਅਸੀਂ।
ਅਸੀਂ ਜਿਹੜਾ ਇੱਕ ਪਿੰਡ ਤੋਂ ਆਏ ਹਾਂ, ਕੁਲਵੰਤ ਕੌਰ ਮੇਰਾ ਨਾਮ ਹੈ, ਰਾਜ ਕੇ ਟੋਡਾ ਤੋਂ ਆਏ ਹਾਂ।
ਇਹ ਤੁਹਾਨੂੰ ਕਿੰਨੀ ਕੁ ਤਕਲੀਫ ਆ ਰਹੀ ਸੀਗੀ ਤੇ ਤੁਹਾਡੀ ਉਮਰ ਕਿੰਨੀ ਆ?
ਬਾਹਠ ਸਾਲ ਦੀ ਮੇਰੀ ਉਮਰ ਹੈ। ਤਕਲੀਫ ਤਾਂ ਕੋਈ ਇੰਨੀ ਖਾਸ ਨਹੀਂ ਆਈ ਵੀ ਬਹੁਤ ਤੇਜ਼ ਆ ਗਈ, ਐਂ ਹੋ ਗਿਆ, ਕੁਛ ਨਹੀਂ ਹੋਇਆ ਹੈਗਾ।
ਅੱਛਾ ਮਾਤਾ ਜੀ, ਗੱਲ ਕਰੀਏ ਵੀ ਹੋਰ ਵੀ ਹਸਪਤਾਲ ਨੇ, ਤੁਸੀਂ ਇਹੀ ਹਸਪਤਾਲ ਦੀ ਚੋਣ ਕਿਉਂ ਕੀਤੀ?
ਕਿ ਇੱਥੇ ਵਧੀਆ ਕੇਅਰ ਹੁੰਦੀ ਹੈ, ਡਾਕਟਰ ਵਧੀਆ ਨੇ।
ਜੇ ਖਰਚੇ ਦੀ ਗੱਲ ਕਰੀਏ ਤਾਂ ਖਰਚਾ ਕਿਵੇਂ ਆ?
ਖਰਚਾ ਵੀ ਠੀਕ ਆ।
ਅੱਛਾ, ਹੋਰ ਤੁਸੀਂ ਕਿ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਾਂਗੇ ਵੀ ਉੱਥੇ ਜਾਓ ਵੀ ਵਧੀਆ ਹਸਪਤਾਲ, ਡਾਕਟਰ ਵਧੀਆ।
ਜਿਵੇਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਸੋਚ ਹੈ, ਉਹਨਾਂ ਦੀ ਸੋਚ ਇਹੀ ਹੈ ਕਿ ਜਿਹੜਾ ਇਹ ਵਾਲਾ ਹਾਈ ਕੁਆਲਿਟੀ ਅਸੀਂ ਹਸਪਤਾਲ ਇਸ ਏਰੀਏ ਨੂੰ ਦਈਏ, ਸਾਰੇ ਜਿੰਨੇ ਵੀ ਮਰੀਜ਼ ਹੈ ਉਹ ਬਾਹਰ ਨਾ ਜਾਣ, ਜਿਹੜੇ ਵੱਡੇ ਵੱਡੇ ਸ਼ਹਿਰਾਂ 'ਚ ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਹੈ ਅਤੇ ਬੜੇ ਹੀ ਰੀਜ਼ਨੇਬਲ ਰੇਟ 'ਤੇ ਅਸੀਂ ਜੋ ਵੀ ਸਰਜਰੀਜ਼ ਕਰਨੀ ਹੈ ਉਹ ਇੱਥੇ ਅਸੀਂ ਕਰੀਏ। ਅਤੇ ਹੁਣ ਤੱਕ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਲੋਕ ਸਾਡੇ ਕੋਲ ਇੱਥੇ ਇਲਾਕੇ ਵਾਲੇ ਨਹੀਂ, ਬਾਹਰ ਵਾਲੇ ਵੀ ਹੁਣ ਤਾਂ ਲੁਧਿਆਣੇ ਤੋਂ, ਪਟਿਆਲਾ, ਚੰਡੀਗੜ੍ਹ ਤੋਂ ਈਵਨ ਇੱਥੇ ਓਪਰੇਸ਼ਨ ਕਰਾਉਣ ਇੱਥੇ ਆ ਰਹੇ ਹੈ। ਈਵਨ ਬਾਹਰੋਂ Australia, Canada, U S A ਤੋਂ ਵੀ ਸਾਡੇ ਕੋਲ ਇੱਥੇ ਪੇਸ਼ੈਂਟਸ ਜਿਹੜੇ ਹੈਗੇ ਆ ਓਪਰੇਟ ਕੀਤੇ ਹੋਏ ਹੈ।
ਹਸਪੀਟਲ ਉੱਥੇ ਸੇਮ ਹਸਪੀਟਲ, ਜਿਸ ਤਰ੍ਹਾਂ ਅਸੀਂ ਬਾਹਰ ਹੈ ਨਾ, ਸੇਮ ਹਸਪੀਟਲ ਆ, ਸੇਮ ਟਰੀਟਮੈਂਟ ਆ ਅਤੇ ਬਾਕੀ ਹਰ ਇੱਕ ਚੀਜ਼ ਪੱਖੋਂ ਇੱਥੇ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਕਿ ਜਿਵੇਂ ਜਿਹੜਾ ਰੀ ਆਪਣਾ ਨੀ ਰਿਪਲੇਸਮੈਂਟ ਕੀਤਾ ਮੇਰਾ ਡਾਕਟਰ ਹਰਪ੍ਰੀਤ ਗਿੱਲ ਨੇ, ਅਤੇ ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ।
ਕਈ ਵਾਰ ਲੋਕੀ ਨਾ ਸਿਸਟਰ ਡਰ ਜਾਂਦੇ ਨੇ ਵੀ ਆਪਰੇਸ਼ਨ ਹੋਊਗਾ ਹਨਾ, ਤੇ ਲੋਕੀ ਆਪਰੇਟ ਨਹੀਂ ਕਰਾਉਂਦੇ ਹੈਗੇ। ਇਸੇ ਤਰ੍ਹਾਂ ਉਹਨੂੰ ਜਿੱਦਾਂ ਆਪਾਂ ਪੰਜਾਬੀ ਚ ਕਹਿ ਲਈਏ ਵੀ ਘੜੀਸਦੇ ਰਹਿੰਦੇ ਨੇ ਹਨਾ ਜੀ, ਤਕਲੀਫ ਦੇ ਵਿੱਚ ਰਹਿੰਦੇ ਨੇ, ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਮੈਂ ਤਾਂ ਇਹ ਕਹਿੰਦੀ, ਮੈਂ ਦੋ ਮਹੀਨੇ ਤੋਂ ਇੰਨਾ ਬਹੁਤ ਜ਼ਿਆਦਾ ਹਾਰਡ ਮੇਰੇ 'ਤੇ ਟਾਈਮ ਸੀਗਾ ਅਤੇ ਮੈਨੂੰ ਸਾਰੇ ਮੇਰੇ ਬੱਚਿਆਂ ਨੇ ਵੀ ਉੱਥੋਂ ਕਿਹਾ, ਮੰਮੀ ਤੁਸੀਂ ਇੰਡੀਆ ਜਾਓ, ਇੰਡੀਆ ਬੈਟਰ ਤੋਂ ਬੈਟਰ ਇਲਾਜ ਹੈ। ਇਸ ਕਰਕੇ ਮੈਂ ਇੱਥੇ ਆਈ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ।
ਅੱਛਾ, ਖਰਚੇ ਪੱਖੋਂ ਇਹ ਕਿੱਦਾਂ ਦਾ ਹਸਪਤਾਲ ਹੈ?
ਬਹੁਤ ਹੀ ਵਧੀਆ, ਬਹੁਤ ਚੰਗਾ।
ਖਰਚੇ ਕੀ ਦੂਸਰੇ ਹਸਪਤਾਲਾਂ ਨਾਲੋਂ ਘੱਟ ਨੇ ਜਾਂ ਵੱਧ ਨੇ?
ਹਾਂਜੀ, ਹਾਂ ਹਾਂ, ਠੀਕ। ਖਰਚੇ ਦੀ ਗੱਲ ਨਹੀਂ ਹੁੰਦੀ।
ਹਾਂਜੀ।
ਖਰਚਾ ਜੋ ਪਰ ਤੁਹਾਨੂੰ ਤੁਹਾਡਾ ਪ੍ਰੋਪਰ ਟਰੀਟਮੈਂਟ ਹੁੰਦਾ ਨਾ, ਉੱਥੇ ਪੈਸਾ ਮਾਇਨੇ ਨਹੀਂ ਰੱਖਦਾ।
ਇਹਨੂੰ ਇੱਕ ਰੋਲ ਮਾਡਲ ਬਣਾਉਣਾ। ਉਹ ਰੋਲ ਮਾਡਲ ਬਣਾਉਣ ਦੇ ਵਿੱਚ ਦੇਖੋ ਆਪਣਾ ਪੂਰੀ ਟੀਮ ਦਾ ਹੱਥ ਹੈ ਤੇ ਗਿਆਰਾਂ ਬਾਰਾਂ ਤਰੀਕ ਦੀ ਦੁਬਾਰਾ ਫੇਰ ਇਹਦੀ ਇਨਸਪੈਕਸ਼ਨ ਡੇਟ ਹੈ। ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਆਪਣੇ ਕੰਮ ਦੇ ਵਿੱਚ ਜਿੱਥੇ ਵੀ ਤੁਸੀਂ ਕਰਦੇ ਹੋ ਵੀ ਉਹਨੂੰ ਪੂਰਾ ਦਿਲ ਲਗਾ ਕੇ, ਮਨ ਲਗਾ ਕੇ ਕੰਮ ਨੂੰ ਕਰੋ, ਅਚੀਵ ਕਰੋ। ਜੇ ਕੁਛ ਮੈਂ ਇੱਕ ਦੁਬਾਰਾ ਮੈਂ ਬੇਨਤੀ ਤੁਹਾਨੂੰ।